ਸਾਹਿਲ ਜੀ, ਮੇਰੀ ਬੇਨਤੀ ਹੈ ਕਿ ਤੁਸੀਂ ਇੱਧਰ ਪ੍ਰਧਾਨ ਮੰਡਲ ਚ ਆ ਜਾਓ ਪਲੀਜ਼। ਹਰਕਵਲ ਸਾਹਿਲ ਜੀ, ਇੱਕ ਜ਼ੋਰਦਾਰ ਤਾਲੀ ਮਾਰੋ, ਉਹ ਉਚੇਚੇ ਸਾਡੇ ਵਿੱਚ ਸ਼ਾਮਲ ਹੋਏ ਨੇ। ਤੇ ਹੁਣ ਮੈਂ ਬੇਨਤੀ ਕਰੂੰਗਾ ਜੀ ਅਸ਼ੋਕ ਬਜਹੇੜੀ ਜੀ, ਬਹੁਤ ਲੰਬੇ ਸਮੇਂ ਤੋਂ ਸਰਗੀ ਕਲਾ ਕੇਂਦਰ ਦੇ ਜਨਰਲ ਸਕੱਤਰ ਰਹੇ ਨੇ ਤੇ ਸੰਜੀਵਨ ਭਾਜੀ ਨਾਲ ਹੋਰ ਬਾਕੀ ਯੂਥ ਕਲੱਬਾਂ ਦੇ ਵਿੱਚ ਬਹੁਤ ਦੇਰ ਤੋਂ ਇਹਨਾਂ ਨੇ ਆਪਣਾ ਜਿਹੜਾ ਸਮਾਂ ਉਹ ਦਿੱਤਾ ਤੇ ਬਹੁਤ ਵਧੀਆ ਕਾਰਗੁਜ਼ਾਰੀ ਇਹਨਾਂ ਦੀ। ਤੇ ਮੈਂ ਬੇਨਤੀ ਉਹਨਾਂ ਨੂੰ ਵੀ ਕਰੂੰਗਾ, ਸਾਡੇ ਬੜੇ ਭਾਈ ਸਾਹਿਬ ਅਸ਼ੋਕ ਬਜਹੇੜੀ ਜੀ, ਕਿ ਤੁਸੀਂ ਪਲੀਜ਼ ਆਓ। ਤੇ ਹੁਣ ਮੈਂ ਫਾਰਮਲੀ ਜਿਹਨੂੰ ਸਵਾਗਤ ਕਹਿ ਲਈਏ ਜਾਂ welcome ਕਹਿ ਲਈਏ, ਉਹਦੇ ਵਾਸਤੇ ਮੈਂ ਬੇਨਤੀ ਕਰੂੰਗਾ ਇਸ ਕਲੱਬ ਦੀ ਰੂਹੇ ਰਵਾਂ ਜਾਂ ਕਹਿ ਲਓ ਕਿ ਲਾਣੇਦਾਰ ਕਹਿ ਲਓ ਜਾਂ ਕਹਿ ਲਓ ਜੀ ਲੀਡਰ ਕਹਿ ਲਓ, ਸੰਜੀਵਨ ਭਾਜੀ, ਕਿ ਜਿਨ੍ਹਾਂ ਦੀ ਬਦੌਲਤ ਅੱਜ ਪੈਂਤੀਵੇਂ ਸਾਲ 'ਚ, ਛੱਤੀਵੇਂ ਸਾਲ 'ਚ ਅਸੀਂ ਪ੍ਰਵੇਸ਼ ਕਰ ਰਹੇ ਹਾਂ। ਸਰਗੀ ਕਲਾ ਕੇਂਦਰ, ਉਹਦੇ ਪ੍ਰਧਾਨ, ਉਹਦੀ ਜਿੰਦ ਜਾਨ, ਰੀੜ੍ਹ ਦੀ ਹੱਡੀ, ਰੂਹੇ ਰਵਾਂ ਜਾਂ ਕਹਿ ਲਓ ਕਿ ਉਹਨੂੰ ਚਲਾਉਣ ਵਾਸਤੇ, ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਸਤੇ ਜਿਹੜਾ ਉਹਦਾ ਜਜ਼ਬਾ ਹੈ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ welcome ਕਰਨ ਵਾਸਤੇ ਮੈਂ ਉਹਨਾਂ ਨੂੰ ਬੁਲਾਉਣਾ ਚਾਹੁੰਦਾ ਸਰਦਾਰ ਸੰਜੀਵਨ ਸਿੰਘ ਜੀ।
ਕੁੱਕੂ ਨਾ ਸ਼ਰਾਰਤੀ ਬਹੁਤ ਹੈ, ਕਹਿੰਦਾ ਰੂਹੇ ਰਵਾਂ ਜਿੰਦ ਜਾਨ ਡਾਂਗ ਹੈ, ਡਾਂਗ ਹੈ। ਅਹ ਸਵਾਗਤ ਪਹਿਲਾਂ ਤਾਂ ਮੈਂ ਨਾ ਇਹ ਗੱਲ ਸਮਝਦਾ ਹੁੰਦਾ ਵੀ ਜਿਹੜਾ ਸਵਾਗਤ, ਧੰਨਵਾਦ, ਸ਼ੁਕਰੀਆ, ਇਹ ਬੇਗਾਨਗੀ ਪੈਦਾ ਕਰ ਦਿੰਦਾ ਇੱਕ। ਮੇਰੇ ਨਾ ਛੋਟੀ ਬੇਟੀ ਸੀ ਪ੍ਰਿਆ, ਛੋਟੀ ਹੁੰਦੀ ਸੀ, ਸਿਖਾਇਆ ਹੁੰਦਾ, ਪਾਪਾ ਕੋ thank you ਬੋਲੋ, ਪਾਪਾ ਕੋ thank you ਬੋਲੋ, ਪਾਪਾ thank you. ਮੈਂ thank you ਕਾਹਤੇ? ਮੈਂ ਕਿਹਾ ਆਪ ਪਿਓ ਨੂੰ ਜੇ thank you ਕਹੀਦਾ, ਭੈਣਾਂ ਭਰਾਵਾਂ ਨੂੰ ਕਦੇ ਧੰਨਵਾਦ ਨਹੀਂ ਕਰੀਦਾ। ਆਪਾਂ ਭੈਣ ਭਰਾ ਬੈਠੇ ਹਾਂ, no thank you, no welcome, ਪਰਿਵਾਰ ਹੈ, ਗੱਲਾਂ ਕਰਨੀਆਂ ਬਸ, ਕੋਈ ਵਿਸ਼ੇਸ਼ ਉਹ ਨਹੀਂ ਹੈ। ਮੈਂ ਅਸ਼ੋਕ ਮਜੇੜੀ ਹੈ, ਇਹ ਮੈਂ ਬਾ- ਮੈਂ ਗੱਲਾਂ ਬਾਕੀ ਬਾਅਦ 'ਚ ਕਰੂੰਗਾ। ਜਿਹੜੇ ਮੈਂ ਆਪਾਂ ਹੁਣ ਕੁਲਦੀਪ ਹੈ ਸੈਣੀ, ਮੈਡਮ ਦਵਿੰਦਰ ਨਵੇਂ ਆਏ ਨੇ, ਨਰਿੰਦਰ ਨਸਰੀ, ਮੈਡਮ ਦਵਿੰਦਰ, ਗਾਇਕ ਬੜੇ ਅੱਛੇ ਨੇ। ਆਪਾਂ ਸਾਰਾ ਕੁਝ ਦੇਖਣਾ ਹੈ, ਹਾਲੇ ਰੰਗ ਬਰੰਗੇ ਬਹੁਤ ਬੈਠੇ ਨੇ। ਸੈਣੀ ਸਾਹਿਬ ਨੇ, ਇਹ ਸਾਡਾ ਸੈਣੀ ਗਰੁੱਪ ਅੱਜ ਦਾ ਸੀਗਾ, ਸਾਡੇ ਪੰਜ ਬੰਦੇ ਸੀ, ਸਾਨੂੰ ਮੌਤ ਨੇ ਅੱਡ ਕੀਤਾ, ਹੁਣ ਕੋਈ ਅੱਡ ਨਹੀਂ, ਹੁਣ ਮਰ ਅਖੀਰ 'ਚ ਅੱਡ ਹੋਏ ਆ, ਅਸੀਂ ਤਿੰਨ ਰਹਿ ਗਏ ਪੰਜਾਂ ਚੋਂ। ਸਾਡਾ ਕੋਈ ਮਸਲਾ ਹੈ, ਸਾਡਾ ਸੈਣੀ ਗਰੁੱਪ ਅੱਜ ਦਾ ਸੀਗਾ, ਨੌਕਰੀ ਪੈਂਤੀ ਸਾਲ ਅਸੀਂ ਇਕੱਠੇ ਨੌਕਰੀ ਕੀਤੀ ਹੈ ਤੇ ਕਿਤੇ ਵੀ ਸਾਈਨ ਕਰਨੇ ਆ ਲੀਗਲ ਮੈਟਰ ਦੇ ਹੋਰ ਤੇ ਪੰਜਾਂ ਨੂੰ ਸੀ ਇਹਦੇ ਅਖਤਿਆਰ, ਜਿੱਥੇ ਮਰਜ਼ੀ ਸਾਈਨ ਕਰਦੇ, ਕੱਲ ਕੋਰੇ ਕਾਗਜ਼ ਤੇ ਕਹਿੰਦੇ, ਦੂਜਾ ਕਹਿੰਦੇ, ਦੂਜਾ ਕਹਿੰਦਾ ਅੰਗੂਠਾ ਦਿਲ ਵਾਲੀ ਬਹੀ ਤੇ ਲਵਾ ਲਾ, ਇਹ ਕੰਮ ਸੀ। ਮੈਂ ਇਹ ਮੇਰਾ ਨਵਾਂ ਸਾਰਥੀ ਹੈ ਸਾਹਿਲ, ਸਾਹਿਲ ਰਣਜੀਵਨ ਦਾ ਕਲਰਕ ਹੈ ਨੇਗੀ, ਜਸਵੰਤ ਨੇਗੀ, ਉਹਦਾ ਭਤੀਜਾ ਇਹ। ਮੈਨੂੰ ਜਿਵੇਂ ਗੱਡੀ ਲੈ ਲਈ ਹੁੰਦੀ ਹੈ ਬੰਦੇ ਲੈਣੀ ਬੜੀ ਗੱਡੀ ਟਰੱਕ ਖੜਾ ਕਰ ਲਿਆ, ਡਰਾਈਵਰ ਨਹੀਂ ਸੀਗਾ। YouTube channel driver ਆਪਣੇ ਜਵਾਕਾਂ ਨੇ ਬਣਾਤਾ, ਚਲਾਉਂਦੇ ਹੈ ਨਹੀਂ ਸੀ, ਮਿੱਟੀ ਘੱਟਾ ਪਿਆ ਹੋਇਆ ਸੀਗਾ। ਇਹ ਮੇਰਾ ਹੁਣ ਨਵਾਂ ਸਾਰਥੀ ਹੈ, ਹੁਣ ਹੈਂਡਲਰ ਕਹਿੰਦੇ ਨੇ, ਹੈਂਡਲਰ, ਇਹ ਹੈਂਡਲਰ ਹੈ, ਇਹ ਤਾੜੀ ਮਾਰ ਦੂ, ਇਹਨੇ ਸਾਰਾ ਕੰਮ ਖਾਤਾ ਇਹਨੇ ਸਾਂਭਿਆ ਹੋਇਆ ਹੈ। ਇਹ ਕੁਲਵਿੰਦਰ ਬਾਵਾ ਹੈ, ਇਹ ਅੱਸੀ ਇਕਿਆਸੀ ਤੋਂ ਸਾਡੀਆਂ ਨੇੜਤ ਹੈ, ਲੜਦੇ ਵੀ ਹਾਂ ਤੇ ਇਕੱਠੇ ਹਾਂ। ਤੇ ਕੁੱਕੂ ਹੈ। ਮੈਂ ਆਪਾਂ ਗੱਲ ਉਰੇ ਮੁੱਕਦੀ ਹੈ, ਜਿਵੇਂ ਫਰੈਡੀ ਹੈ, ਰਜੀਵਨ, ਕੁੱਕੂ, ਨੀਨਾ, ਕੁਲਦੀਪ, ਹੋਰ ਕੌਣ ਹੈ, ਅਸ਼ੋਕ, ਚਲੋ ਜਿੰਨੇ ਵੀ ਹੈ, ਇਹ ਨਾ ਜਿਵੇਂ ਗੁੰਜਲ, ਜਿਵੇਂ ਆਪਣੇ ਬ੍ਰੈਲਰ ਹੁੰਦੇ ਨੇ ਦੋ ਸੌ ਢਾਈ ਸੌ ਛੇ ਸੱਤ ਸੌ ਗ੍ਰਾਮ ਦੇ, ਉਹੋ ਜਿਹੇ ਹੁੰਦੇ ਸੀਗੇ। ਨੀਨੇ ਦੇ ਮੁੱਛ ਨਹੀਂ ਦੀ ਹੁੰਦੀ, ਨੀਨਾ ਮੁੱਛ ਆਇਆ ਕਰਦਾ ਹੁੰਦਾ ਸੀਗਾ, ਉਹ ਕਿਹਾ ਮੁੱਛ ਨਾ ਪਟਾਲੀ ਕਿਤੇ ਆਊਗਾ, ਗੱਲਾਂ ਕਰਾਂਗੇ ਆਪਾਂ। ਤੇ ਬਸ ਮੈਂ ਮੈਂ ਇੰਨੀਓ ਗੱਲ ਕਰੂੰਗਾ, ਬਾਕੀ ਫੇਰ ਬੋਲੀ ਜਾਣਾ, ਆਪਾਂ ਸਾਰੇ ਬੋਲਣਾ। ਤੇ ਧੰਨਵਾਦ, ਫਿਰ ਵੀ ਧੰਨਵਾਦ ਕਰਨਾ ਬਣਦਾ ਨਾ, ਸ਼ੁਕਰੀਆ ਨਾ, ਫਿਰ ਸਵਾਗਤ ਲਾਉਂਗਾ, ਸਵਾਗਤ ਕਰਨਾ, welcome, ਜੀ ਆਇਆਂ ਨੂੰ, ਸਵਾਗਤਮ। ਜਿਵੇਂ ਜਿਵੇਂ ਕਹਿੰਦੇ ਜਿੰਨੇ ਕਦਮ ਤੁਰ ਕੇ ਆਏ ਹੋ ਸਾਡੇ ਸਿਰ ਮੱਥੇ ਐਂ ਹੁੰਦਾ, ਕਿਉਂ ਠੀਕ ਹੈ। ਕੁੱਕੂ ਆਇਆ,
ਤੇ ਜੀ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਦੇ ਵਿੱਚ ਮੈਡਮ ਨੇ,
ਗੋਪਾਲ, ਗੋਪਾਲ ਰਹਿ ਗਿਆ। ਗੋਪਾਲ ਵੀ ਬੜਾ ਬੜਾ ਪਿਆਰਾ ਇਨਸਾਨ ਹੈ। ਮਤਲਬ ਵੀ ਮੈਂ ਜੇ ਕਹਾਂ ਨਾ, ਜੇ ਮੈਂ ਨਾਟਕਕਾਰ ਬਣਿਆ ਇਹ ਗੋਪਾਲ ਦੀ ਬਦੌਲਤ ਹੈ। ਗੋਪਾਲ ਮੇਰੇ ਤਿੰਨ ਚਾਰ, ਗੋਪਾਲ ਮੁੜਿਆ, ਤਿੰਨ ਚਾਰ ਹੋਰ ਨੇ ਮੇਰੇ ਇਹ ਚੇਲੇ। ਹੁਣ ਇਹ ਹੁਣ ਇਹ ਨਾ ਚੇਲੇ ਨਹੀਂ, ਹੁਣ ਗੁਰੂ ਬਣੇ ਹੋਏ ਨੇ। ਕਹਿੰਦੇ ਚੇਲਾ ਗੁਰੂ ਹੀ ਗੁਰੂ ਹੀ ਰਹਾ, ਗੁਰੂ ਗੁਰੂ ਹੀ ਰਹਾ, ਚੇਲੇ ਚੀਨੀ ਬਣ ਗਏ। ਤੇ ਇਹ ਬੜਾ ਅਫਸਰ ਅੱਜ ਕੱਲ੍ਹ ਇਹ ਮਿਊਨਿਸਪਲ ਕਾਰਪੋਰੇਸ਼ਨ 'ਚ ਕੋਈ ਕੰਮ ਹੋਵੇ ਗੋਪਾਲ ਕਰੀ ਯਾਰ, ਆਏ ਨੇ ਸਾਰੇ, ਬਾਕੀ ਗੱਲਾਂ ਕਰੀ ਜਾਵਾਂਗੇ। ਤੇ ਆ ਗੋਪਾਲ ਨਾ
ਜੋ ਸਾਡੇ ਤੇ ਬੈਠੇ ਮੈਡਮ ਨਰਿੰਦਰ ਨਸਰੀਨ, ਇਹ ਕਲਾਕਾਰ ਦੇ ਨਾਲ ਨਾਲ ਸਾਹਿਤ 'ਚ ਵੀ ਬੜਾ ਅੱਛਾ ਨਾਮ ਇਹਨਾਂ ਨੇ ਨਾਮਣਾ ਖੱਟਿਆ। ਤੇ ਮੈਂ ਬੇਨਤੀ ਕਰੂੰਗਾ ਜੀ ਆ ਜਾਓ ਤੇ ਆਪਾਂ ਸਰਗੀ ਦੇ ਸਟਾਰਟਿੰਗ 'ਚੋਂ ਜਦੋਂ ਤੁਸੀਂ ਜੁਆਇਨ ਕੀਤਾ ਤੇ ਉਦੋਂ ਹੁਣ ਤੱਕ ਦੇ ਸਫ਼ਰ 'ਚ ਸਰਗੀ ਨੂੰ ਤੁਹਾਡਾ ਯੋਗਦਾਨ ਤੇ ਸਰਗੀ ਦਾ ਤੁਹਾਨੂੰ ਯੋਗਦਾਨ।
ਪਹਿਲਾਂ ਇੱਕ ਇੱਕ ਮੈਂ ਮੈਂ ਰੋਕਿਆ ਪਹਿਲਾਂ, ਸੌਰੀ, ਕਿਉਂਕਿ ਮੈਨੂੰ ਨਾ ਕਹਿੰਦੇ ਵੀ ਗਾਉਣ ਵਾਲੀ ਅੱਡੀਆਂ ਕਹਿੰਦੇ ਉਹ ਕੰਮ ਹੈ। ਪਹਿਲਾਂ ਆਪਾਂ ਗਾਇਕੀ ਸ਼ੁਰੂ ਕਰੀਏ। ਮੈਡਮ ਦਵਿੰਦਰ ਢਿੱਲੋਂ, ਇਹ ਐਕਟਰਸ ਇਹਨਾਂ ਨੂੰ ਮੈਂ ਬਣਾਇਆ, ਮੈਨੂੰ ਪਤਾ ਕਿ ਕਿਵੇਂ ਬਣਾਇਆ, ਔਖੇ ਹੋ ਕੇ ਬੜਾ ਬੜਾ ਦੁਖੀ ਕੀਤਾ ਮੈਡਮ ਨੇ। ਤੇ ਪਰ ਇਹਨਾਂ ਦੀ ਪਹਿਲਾਂ ਆਵਾਜ਼ ਸੁਣੋ, ਦਵਿੰਦਰ ਢਿੱਲੋਂ।
ਆਜੋ ਮੈਡਮ। ਤੇ ਨਸਰੀਨ ਮੈਡਮ, ਤੁਹਾਨੂੰ ਮੇਰੇ ਖਿਆਲ ਹੋਰ ਸਮਾਂ ਮਿਲ ਗਿਆ ਤਿਆਰੀ ਦਾ, ਹੈ ਨਾ, ਪੁਰਾਣੀਆਂ ਯਾਦਾਂ 'ਚ ਖੋ ਕੇ ਜਿਹੜੀ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰਨੀ ਹੈ। ਤੇ ਉਹਨਾਂ ਨਾਲ ਬੇਟੀ ਬੈਠੀ ਹੈ ਜੀ ਗੁੰਜਲ, ਸਾਡੀ ਬੱਚੀ ਬਹੁਤ ਹੀ ਵਧੀਆ, ਇਹ ਵੀ ਬਹੁਤ ਟੈਲੈਂਟਡ ਆਰਟਿਸਟ ਨੇ, ਇਹਨਾਂ ਨਾਲ ਵੀ ਗੱਲ ਜ਼ਿਕਰ ਕਰਾਂਗੇ।
ਇੱਧਰ ਢਿੱਲੋਂ ਮੈਡਮ ਜੀ ਵੀ।
ਕਰਦੇ ਹਾਂ ਸੰਜੀਵਨ ਸਰ ਜੀ ਦਾ, ਕੁੱਕੂ ਜੀ ਦਾ ਤੇ ਸਾਰੇ ਆਏ ਮਹਿਮਾਨਾਂ ਦਾ। ਸਾਰੇ ਮੇਰੇ ਆਪਣੇ ਬਹੁਤ ਹੀ ਅਜ਼ੀਜ਼ ਨੇ ਤੇ ਬਹੁਤ ਹੀ ਅਦਭੁਤ ਸ਼ਖਸੀਅਤਾਂ ਨੇ। ਪ੍ਰਧਾਨ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਠੀਕ ਹੈ, ਮੈਂ ਪੁਰਾਣਾ ਗੀਤ ਸੁਣਾਉਂਦੀ ਹਾਂ ਇੱਕ ਆਪਣਾ ਅਹ, ਜਗਮੋਹਨ ਕੌਰ ਜੀ ਦਾ ਗਾਇਆ ਹੋਇਆ।
ਬਾਪੂ ਵੇ ਅੱਡ ਹੁੰਨੀ ਆ, ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾਂ ਬਾਪੂ ਵੇ ਅੱਡ ਹੁੰਨੀ ਐ। ਗਹਿਲੇ ਦੇ ਇੱਕ ਮਹਿਲੇ ਦੇ ਦੋ ਬਲਦ ਟੱਲੀਆਂ ਵਾਲੇ ਜੋ ਲੈ ਦੇ ਘੁੰਗਰੂਆਂ ਵਾਲੀ ਵੇ ਅੱਡ ਹੁੰਨੀ ਐ, ਬਾਪੂ ਵੇ ਅੱਡ ਹੁੰਨੀ ਐ। ਗਹਿਲੇ ਦੇ ਇੱਕ ਮਹਿਲੇ ਦੇ ਦੋ ਬਲਦ ਟੱਲੀਆਂ ਵਾਲੇ ਪੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਐ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੈਨੂੰ ਨਣਦ ਬੋਲੀਆਂ ਮਾਰੇ, ਮੈਨੂੰ ਨਣਦ ਬੋਲੀਆਂ ਮਾਰੇ, ਮੇਰਾ ਹਰਦਮ ਸੀਨਾ ਸਾੜੇ। ਬਾਪੂ ਵੇ ਅੱਡ ਹੁੰਨੀ ਐ, ਮਖਾ ਬਾਪੂ ਵੇ ਅੱਡ ਹੁੰਨੀ ਐ। ਵੇ ਮੈਂ ਤੜਕੇ ਚੱਕੀ ਝੋਂਦੀ, ਵੇ ਮੈਂ ਤੜਕੇ ਚੱਕੀ ਝੋਂਦੀ, ਚੜ ਨਣਦ ਪਲੰਗ ਤੇ ਸੌਂਦੀ। ਜੇ ਕੰਤ ਨਾਲ ਮੈਂ ਬੋਲਾਂ, ਜੇ ਕੰਤ ਨਾਲ ਮੈਂ ਬੋਲਾਂ, ਮੈਨੂੰ ਦੇਵਰ ਕਰੇ ਮਖੌਲਾਂ। ਬਾਪੂ ਵੇ ਅੱਡ ਹੁੰਨੀ ਐ, ਮਕਹਾ ਬਾਪੂ ਵੇ ਅੱਡ ਹੁੰਨੀ ਐ। ਰੱਖਦਾ ਏ ਸਾਡੀਆਂ ਬਿੜਕਾਂ, ਰੱਖਦਾ ਏ ਸਾਡੀਆਂ ਬਿੜਕਾਂ, ਹਰ ਵੇਲੇ ਦਿੰਦਾ ਝਿੜਕਾਂ। ਮੇਰਾ ਜੇਠ ਬੜਾ ਟੁੱਟ ਪੈਣਾ, ਮੇਰਾ ਜੇਠ ਬੜਾ ਟੁੱਟ ਪੈਣਾ, ਹੁਣ ਮੈਂ ਨਹੀਂ ਇੱਥੇ ਰਹਿਣਾ। ਬਾਪੂ ਵੇ ਅੱਡ ਹੁੰਨੀ ਐ, ਮਖਾ ਬਾਪੂ ਵੇ ਅੱਡ ਹੁੰਨੀ ਐ। ਮੇਰਾ ਮਾਹੀ ਵਿੱਚ ਪਰਦੇਸਾ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਮੇਰਾ ਮਾਹੀ ਵਿੱਚ ਪਰਦੇਸਾ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਚਿਰ ਪਿੱਛੋਂ ਛੁੱਟੀ ਆਵੇ, ਆਉਂਦੇ ਨੂੰ ਸੱਸ ਸਿਖਾਵੇ। ਬਾਪੂ ਵੇ ਅੱਡ ਹੁੰਨੀ ਐ, ਮਕਹਾ ਬਾਪੂ ਵੇ ਅੱਡ ਹੁੰਨੀ ਐ। ਗਲੇ ਦੇ ਇੱਕ ਮਹਿਲੇ ਦੇ ਦੋ ਬਲਦ ਟੱਲੀਆਂ ਵਾਲੇ ਬੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਐ। ਬਾਪੂ ਵੇ ਅੱਡ ਹੁੰਨੀ ਐ, ਮਕਹਾ ਬਾਪੂ ਵੇ ਅੱਡ ਹੁੰਨੀ ਐ, ਮਕਹਾ ਬਾਪੂ ਵੇ ਅੱਡ ਹੁੰਨੀ ਐ।
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਖੂਬ।
ਐਕਟਿੰਗ ਆਉਂਦੀ ਵੀ ਨਹੀਂ ਸੀਗੀ ਤੇ ਮੇਰੇ ਉਸਤਾਦ ਡਾਇਰੈਕਟਰ ਸੰਜੀਵਨ ਸਰ ਜੀ ਬੈਠੇ ਨੇ ਕਿ ਜਿਸ ਟਾਈਮ ਪਹਿਲਾਂ ਮੈਂ ਕੀਤਾ ਸੀ ਦਿਨ ਸੱਚ ਪੱਲੇ ਹੋਏ ਨਾਟਕ, ਉਹ ਅਸੀਂ ਡੇਰਾ ਬਾਬਾ ਨਾਨਕ ਕਰਨ ਗਏ ਸੀਗੇ ਤੇ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਦੇਵ ਦਾ ਜਨਮ ਦਿਨ ਮਨਾਇਆ ਸੀਗਾ। ਤੇ ਉੱਥੇ ਸਰ ਨੇ ਕਿਹਾ ਕਿ ਮੈਂ ਕਿਹਾ ਸਰ ਮੈਨੂੰ ਆਉਂਦਾ ਤਾਂ ਹੈ ਨਹੀਂ ਕੁਛ ਵੀ, ਕਹਿੰਦੇ ਤੁਸੀਂ ਆਓ ਮੈਂ ਆਪੇ ਸਿਖਾਊਂਗਾ, ਲੇਕਿਨ ਆਓ ਵੀ ਕਰਨੀ ਹੈ ਜ਼ਰੂਰ। ਚਲੋ ਬਹੁਤ ਇਹਨਾਂ ਨੇ ਮਿਹਨਤ ਕਰਵਾਈ ਤੇ ਬਹੁਤ ਹੀ ਮਤਲਬ ਕਿ ਮੈਨੂੰ ਝਿੜਕਾਂ ਵੀ ਵੱਜਦੀਆਂ ਸੀਗੀਆਂ ਬਹੁਤ, ਕਿੱਦਾਂ ਤੁਰਦੇ ਹੋ, ਕੀ ਕਰਦੇ ਹੋ। ਚਲੋ ਠੀਕ ਆ, ਆਖਿਰਕਾਰ ਮੈਂ ਚਲੋ ਐਕਟਿੰਗ ਕੀਤੀ। ਉਸ ਤੋਂ ਬਾਅਦ ਫਿਰ ਜਹਾਜ਼ ਨਾਟਕ।
ਮੈਡਮ, ਝਿੜਕਾਂ ਤੁਹਾਨੂੰ ਇਕੱਲੇ ਨੂੰ ਨਹੀਂ, ਪੰਜਾਂ ਨੂੰ।
ਹਾਂਜੀ, ਤੇ ਫਿਰ ਜਹਾਜ਼ ਨਾਟਕ ਵਿੱਚ ਵੀ ਇੱਦਾਂ ਹੀ ਹੋਇਆ ਕਿਉਂਕਿ ਸਰਦੀਆਂ ਦਾ ਦਿਨ ਸੀ। ਮੈਂ ਕਿਹਾ ਸਰ ਵੀ ਸ਼ਾਮ ਦਾ ਟਾਈਮ ਮੈਨੂੰ ਬਹੁਤ ਔਖਾ, ਕਿਉਂਕਿ ਲੇਡੀਜ਼ ਨੂੰ ਹੁੰਦਾ ਘਰ ਦਾ ਵੀ ਦੇਖਣਾ, ਬੱਚੇ ਵੀ ਤੇ ਲੌਜ ਵਗੈਰਾ ਸਾਰਾ ਦੇਖਣਾ। ਕਹਿੰਦੇ ਕੋਈ ਗੱਲ ਨਹੀਂ, ਮੈਂ ਤੁਹਾਡੇ ਹਸਬੈਂਡ ਨੂੰ ਫੋਨ ਕਰ ਦਿੰਦਾ ਵੀ ਨਾਟਕ ਤੁਸੀਂ ਕਰਨਾ ਜ਼ਰੂਰ ਹੈ। ਉਹ ਫਿਰ ਦੇਖੋ ਦੋ ਢਾਈ ਮਹੀਨੇ ਅਸੀਂ ਰਿਹਰਸਲ ਕਰਦੇ ਰਹੇ ਦਸ ਵਜੇ ਟੀਲੀ ਟੌਟ ਸਕੂਲ 'ਚ, ਫਿਰ ਅਸੀਂ ਲਵੀ ਪਾਰਕ ਵਿੱਚ ਕਰਦੇ ਰਹੇ। ਤੇ ਉੱਥੇ ਵੀ ਜਦੋਂ ਮੈਂ ਇੱਦਾਂ ਤੁਰਨਾ, ਕਹਿੰਦੇ ਕਿੱਦਾਂ ਤੁਰਦੇ ਹੋ, ਇੱਦਾਂ ਤੁਰੋ। ਹਰ ਇੱਕ ਗੱਲ ਦੇ ਵਿੱਚ ਮਤਲਬ ਟੋਕ ਟੋਕ ਕੇ ਬਹੁਤ ਜ਼ਿਆਦਾ ਤਰਾਸ਼ ਕੇ ਮੈਨੂੰ, ਮੈਂ ਇਹ ਨਹੀਂ ਕਹਿੰਦੀ ਬਹੁਤ ਮੈਂ ਪਰਫੈਕਟ ਹੋ ਗਈ ਹਾਂ, ਪਰ ਇੰਨਾ ਵੀ ਚਲੋ ਮੈਂ ਵੀ ਆਪਣੇ ਕਹਿਣ ਜੋਗੀ ਹੋ ਗਈ ਹਾਂ ਵੀ ਚਲੋ ਮੈਂ ਨਾਟਕ ਕਰ ਸਕਦੀ ਹਾਂ। ਠੀਕ ਹੈ। ਤੇ ਹੁਣ ਬਾਕੀ ਸਰ ਕਹਿੰਦੇ ਇੱਕ ਹੋਰ ਨਾਟਕ ਸ਼ੁਰੂ ਕਰਨਾ, ਸੁੰਨਾ ਵਿਹੜਾ, ਉਹਦੇ ਵਾਸਤੇ ਵੀ ਮੈਨੂੰ ਪਹਿਲਾਂ ਹੀ ਸਰ ਨੇ ਕਿਹਾ ਤਾਂ ਆਪਣੀ ਤਿਆਰੀ ਕਰੋ ਵੀ ਤੁਹਾਨੂੰ ਅਸੀਂ ਲੈਣਾ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਤੇ ਕਿਉਂਕਿ ਮੈਨੂੰ ਸਿਖਾਉਣ ਵਾਲੇ ਤੁਸੀਂ ਹੋ ਜੀ, ਮੈਨੂੰ ਤਾਂ ਕੁਛ ਨਹੀਂ ਆਉਂਦਾ, ਲਿਖਣਾ ਵੀ ਨਹੀਂ ਆਉਂਦਾ ਸੀ। ਲਿਖਣਾ ਵੀ ਇੱਦਾਂ ਹੀ ਸਹਿਜ ਸੁਭਾਅ ਨਾਲ ਜ਼ਿਆਦਾ ਕਿ ਥੋੜ੍ਹਾ ਬਹੁਤ ਲਿਖਣਾ ਸਿੱਖਿਆ ਤਾਂ ਮੈਂ ਦੋ ਕਿਤਾਬਾਂ ਆਪਣੀਆਂ ਕਰ ਚੁੱਕੀ ਹਾਂ। ਤੇ ਬਸ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਆ, ਪਿਆਰ ਹੈ।
ਸਿਖਾਉਣ ਵਾਲਾ ਪਰਮਾਤਮਾ ਹੈ ਜੀ, ਪਰਮਾਤਮਾ।
ਚਲੋ ਜੀ, ਪਰਮਾਤਮਾ ਆਸ਼ੀਰਵਾਦ ਜੀ, ਜਿਹੜੇ ਹੁਣ ਹੌਸਲਾ ਦਿੰਦੇ ਆ ਨਾ, ਪਿਆਰ ਝਿੜਕ ਝਿੜਕ ਕੇ ਸਿਖਾਉਂਦੇ ਆ, ਨਹੀਂ ਇੱਦਾਂ ਨਹੀਂ ਇੱਦਾਂ ਕਰਨਾ, ਉਹ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਮੈਨੂੰ ਕਿ ਗਲਤੀ ਦਾ ਟੋਕਣਾ ਬਹੁਤ ਵਧੀਆ ਲੱਗਦਾ।
ਮੈਡਮ ਜੀ ਪ੍ਰਮ- ਮੈਡਮ ਜੀ, ਪ੍ਰਮਾਤਮਾ ਨੇ ਜਰੀਆ ਬਣਾਉਂਦਾ ਕੋਈ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਜ਼ਰੀਆ ਹੈ ਸੰਜੀਵਨ ਸਰ ਜੀ ਬਣੇ ਤੇ ਬਹੁਤ ਵਧੀਆ ਲੱਗਦਾ। ਸਗੋਂ ਮੈਂ ਇੱਥੇ ਆਈ ਹਾਂ, ਹੁਣ ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ, ਆਪਾਂ ਸਾਰੇ ਅੱਜ ਮਿਲ ਰਹੇ ਹਾਂ ਤੇ ਪਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ 'ਚ ਰਹਿਣ ਤੇ ਸਾਨੂੰ ਹੋਰ ਬੁਲੰਦੀਆਂ ਬਖਸ਼ਣ ਕਿ ਆਪਾਂ ਹੋਰ ਨਾਟਕ ਕਰੀਏ ਤੇ ਵਿੱਚ ਪਾਰਟੀਸਪੇਟ ਕਰੀਏ। ਧੰਨਵਾਦ।
ਤੇ ਘੜਨਾ ਹੁੰਦਾ, ਤਰਾਸ਼ਣਾ ਹੁੰਦਾ ਤੇ ਛੈਣੀ ਹਥੌੜੇ ਦੀ ਸੱਟ ਤਾਂ ਪੈਂਦੀ ਓ ਪੈਂਦੀ ਹੈ, ਸਾਡੇ ਹੁਣ ਤੱਕ ਪਈ ਜਾਂਦੀ ਹੈ।
ਇਹ ਮੈਂ ਰੱਖਣਾ ਚਾਹੂੰਗੀ।
ਤੇ ਹੁਣ ਮੈਂ ਬੇਨਤੀ ਕਰੂੰਗਾ ਮੈਡਮ ਨਸਰੀਨ, ਨਰਿੰਦਰ ਨਸਰੀਨ ਜੀ, ਬਹੁਤ ਹੀ ਜ਼ਿਆਦਾ ਸਾਡੇ ਵਿਚਕਾਰ ਸਰਗੀ ਕਲਾ ਕੇਂਦਰ 'ਚ ਇਹਨਾਂ ਨੇ ਕੰਮ ਕੀਤਾ ਤੇ ਸਰਗੀ ਕਲਾ ਕੇਂਦਰ ਦੇ ਇਹ ਫਾਈਨਾਂਸ ਸੈਕਟਰੀ ਹੈ, ਕੈਸ਼ੀਅਰ ਹੈ ਤੇ ਸਾਰਾ ਜਿਹੜਾ ਖਜ਼ਾਨੇ ਦੀ ਚਾਬੀ ਹੈ ਜੀ ਸਰਗੀ ਕਲਾ ਕੇਂਦਰ ਦੀ ਇਹ ਦੋ ਸਾਲਾਂ ਦੀ ਇਹਨਾਂ ਕੋਲ ਹੈ ਤੇ ਬਾਕੀ ਆਪਣੀ ਗੱਲਾਂ ਕਰਨਗੇ।
ਉਹ ਭਾਜੀ, ਦਸ ਮਿੰਟ ਪਹਿਲਾਂ ਤੁਹਾਡੀਆਂ ਪਈਆਂ ਤਾਜ਼ੀਆਂ ਹੋਣੀਆਂ ਤੇ ਤੁਸੀਂ ਦਸ ਮਿੰਟ ਪਹਿਲਾਂ ਤਰਾਸ਼ਣਾ ਹੋਈ ਲੱਗੇ ਹੋਵੇ ਭਾਜੀ ਕਰਨੀ।
ਹੈ ਹਾਂ, ਉਹ ਪੈਂਦੀਆਂ ਰਹਿੰਦੀਆਂ।
ਤਾਜ਼ਾ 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 ਤਰਾਸ਼ਿਆ ਆ।
ਸਤਿ ਸ਼੍ਰੀ ਅਕਾਲ ਜੀ। ਸੰਜੀਵਨ ਸਿੰਘ ਬਨਾਮ ਸਰਗੀ ਕਲਾ ਕੇਂਦਰ, ਸਰਗੀ ਕਲਾ ਕੇਂਦਰ ਬਨਾਮ ਸੰਜੀਵਨ ਸਿੰਘ। ਤੇ ਮੈਨੂੰ ਸੰਜੀਵਨ ਸਿੰਘ ਨੇ ਕੱਲ੍ਹ ਦੱਸਿਆ ਕਿ ਤਿੰਨ ਸੌ ਆਰਟਿਸਟ ਗਿਣੇ ਹੈ, ਹਨਾ, ਤੇ ਹੋਰ ਵੀ ਬਹੁਤ ਹੋਣੇ ਆ।
ਮਾਈਕ ਨੇੜੇ ਕਰ ਮਾਈਕ।
ਹੈਂ, ਆਵਾਜ਼ ਘੱਟ ਆਉਂਦੀ ਹੈ। ਤੇ ਸੰਜੀਵਨ ਸਿੰਘ ਜੀ ਨੂੰ ਮੈਂ ਇੱਕ ਵਿਅਕਤੀ ਨਹੀਂ, ਸੰਸਥਾ ਦੇ ਤੌਰ ਤੇ ਦੇਖਦੀ ਹਾਂ। ਬਹੁਤ ਤੁਰਦੇ ਫਿਰਦੇ ਹੀ ਬਹੁਤ ਕੰਮ ਕਰਦੇ ਰਹਿੰਦੇ ਆ, ਅਣਗੌਲਿਆਂ ਹੀ ਇਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਕਿੰਨਾ ਕੁਝ ਕਰ ਜਾਂਦੇ ਹੈਗੇ ਆ। ਮੇਰਾ ਥੀਏਟਰ ਦਾ ਸਫ਼ਰ ਵੀ ਇਹਨਾਂ ਕੋਲੋਂ ਹੀ ਸ਼ੁਰੂ ਹੋਇਆ ਕਿ ਸੋਚ ਹੀ ਨਹੀਂ ਸਕਦੀ ਸੀਗੀ ਕਿ ਥੀਏਟਰ ਵੀ ਕਰ ਸਕਦੇ ਆ। ਵੈਸੇ ਮੈਂ ਸਕੂਲ ਤੇ ਕਾਲਜ ਲੈਵਲ ਤੇ ਬਹੁਤ ਐਕਟੀਵਿਟੀਜ਼ ਕੀਤੀਆਂ ਨੇ, ਪਰ ਇੱਦਾਂ ਥੀਏਟਰ ਆਰਟਿਸਟ ਕਹਾਉਣਾ ਉਹ ਅਲੱਗ ਗੱਲ ਹੁੰਦੀ ਹੈ। ਉਹ ਇਹਨਾਂ ਦੇ ਥਰੂ ਹੀ ਸ਼ੁਰੂ ਹੋਇਆ। ਇਹ ਆਰਟਿਸਟ ਨੂੰ ਇੱਕਦਮ ਫ੍ਰੀ ਛੱਡ ਦਿੰਦੇ ਨੇ ਤੇ ਇਹ ਨਹੀਂ ਕਿ ਇੱਦਾਂ ਕਰੋ ਉੱਦਾਂ ਕਰੋ, ਉਹ ਜਿੱਦਾਂ ਸਿੱਖਿਆ ਹੁੰਦਾ ਉਹ ਚੀਜ਼ ਅਲੱਗ ਹੁੰਦੀ ਹੈ, ਟੈਕਨੀਕਸ ਹੁੰਦੀਆਂ, ਪਰ ਇਹ ਨੈਚੁਰਲ ਵੇ ਵਿੱਚ ਉਹਨੂੰ ਪ੍ਰਫੁੱਲਤ ਹੋਣ ਦਾ ਮੌਕਾ ਦਿੰਦੇ। ਇੱਦਾਂ ਹੀ ਇਹਨਾਂ ਨੇ ਇੱਕਦਮ ਮੈਨੂੰ ਇਸ ਫੀਲਡ ਵਿੱਚ ਇੰਟਰੋਡਿਊਸ ਕੀਤਾ, ਮੌਕਾ ਦਿੱਤਾ ਤੇ ਮੈਂ ਥੀਏਟਰ ਆਰਟਿਸਟ ਕਹਾਉਣ ਲੱਗੀ। ਸਾਹਿਤ ਸਭਾ ਵਿੱਚ ਵੀ ਮੈਨੂੰ ਸੰਜੀਵਨ ਸਿੰਘ ਜੀ ਹੀ ਲੈ ਕੇ ਗਏ, ਜਿਹੜਾ ਥ੍ਰੀ ਪੀ ਵਨ ਕੇ ਟੂ ਵਿੱਚ ਸਰਕਾਰੀ ਸਕੂਲ 'ਚ ਸਾਹਿਤ ਸਭਾ ਹੁੰਦੀ ਸੀ। ਪਹਿਲੀ ਵਾਰ ਮੈਂ ਉੱਥੇ ਗਈ ਸੀ ਤੇ ਉੱਥੇ ਬੋਲਣਾ ਸ਼ੁਰੂ ਕੀਤਾ, ਲਿਖਣਾ ਸ਼ੁਰੂ ਕੀਤਾ ਤੇ ਮੈਂ ਲੇਖਿਕਾ ਕਹਾਉਣ ਲੱਗ ਗਈ। ਪੱਤਰਕਾਰੀ ਵਿੱਚ ਵੀ ਗਈ ਉਸੇ ਕਰਕੇ। ਤੇ ਅੱਜ ਅਸੀਂ ਥੀਏਟਰ ਆਰਟਿਸਟ ਹੋਣ ਦੇ ਨਾਤੇ ਜੁੜੇ ਹਾਂ। ਸਰਗੀ ਕਲਾ ਕੇਂਦਰ ਨਾਲ ਇੱਦਾਂ ਦਾ ਰਿਸ਼ਤਾ ਜੁੜਿਆ ਕਿ ਚਾਹੇ ਮੈਂ ਬਾਹਰ ਵੀ ਜਾਂਦੀ ਰਹੀ ਹਾਂ, ਉੱਥੋਂ ਵੀ ਜੁੜੀ ਰਹਿੰਦੀ ਸੀਗੀ। ਸੰਜੀਵਨ ਸਿੰਘ ਜੀ ਨੇ ਜਦੋਂ ਵੀ ਮੈਂ ਆਉਣਾ, ਆਏ ਹੋਏ ਹੋ, ਕਦੋਂ ਆਉਣਾ, ਚਲੋ ਆ ਜਾਓ, ਹੁਣ ਰਿਹਰਸਲ ਸ਼ੁਰੂ ਹੈ, ਫਲਾਣਾ ਨਾਟਕ ਹੈ। ਚਾਹੇ ਸਾਨੂੰ ਕੌਨਫੀਡੈਂਸ ਨਾ ਹੋਵੇ, ਟਾਈਮ ਨਾ ਹੋਵੇ, ਇਹਨਾਂ ਨੇ ਕੌਨਫੀਡੈਂਸ ਵੀ ਦਿਲਾ ਦੇਣਾ ਹੈ, ਸਮਾਂ ਵੀ ਕਢਵਾ ਦੇਣਾ ਹੈ ਤੇ ਰਿਹਰਸਲ ਵਿੱਚ ਛੱਡ ਕੇ ਆਪ ਚਲੇ ਜਾਣਾ ਹੈ। ਜਦੋਂ ਦੋ ਚਾਰ ਦਿਨ ਰਹਿ ਜਾਣੇ, ਆ ਕੇ ਸਾਹਮਣੇ ਬਹਿ ਜਾਣਾ। ਫਿਰ ਇੱਦਾਂ ਦੀ ਟੋਕਾ ਟਾਕੀ ਕਰਦੇ ਪਿੱਛੇ ਜਾ ਕੇ ਸੋਚਣਾ ਵੀ ਉਦੋਂ ਤਾਂ ਫ੍ਰੀ ਛੱਡ ਦਿੰਦੇ, ਆਪੇ ਕਰੋ। ਹੁਣ ਕਈ ਵਾਰੀ ਹੋਣਾ ਕਿੱਦਾਂ ਹੋਏਗਾ ਕੰਮ, ਜੇ ਇੱਦਾਂ ਹੀ ਗੁੱਸਾ ਕਰੀ ਜਾਣਾ। ਇੱਕ ਵਾਰ ਰਣਜੀਵਨ ਜੀ ਨੂੰ ਮੈਂ ਕਿਹਾ, ਰਣਜੀਵਨ ਜੀ, ਸੰਜੀਵਨ ਜੀ ਤਾਂ ਬਹੁਤ ਬੋਲ ਰਹੇ। ਕਹਿੰਦੇ ਮੈਂ ਉਹ ਵੀ ਚੁੱਪ, ਉਹ ਉਹ ਵੀ ਜਿਹੜੇ ਬੋਲਦੇ। ਮੈਂ ਕਿਹਾ ਹੁਣ ਮੌਕੇ ਤੇ ਇਹਨਾਂ ਨੇ ਵੀ ਸਾਥ ਛੱਡ ਦਿੱਤਾ, ਕਿਉਂਕਿ ਉਦੋਂ ਸ਼ੋਅ ਦਾ ਟਾਈਮ ਹੁੰਦਾ, ਉਹ ਹਰ ਕੋਈ ਫਸਿਆ ਹੁੰਦਾ। ਫਿਰ ਉਦੋਂ ਦਾਬੇ ਦੇ ਵਿੱਚ ਆ ਕੇ, ਡਰਾਵੇ ਦੇ ਵਿੱਚ ਆ ਕੇ ਕਿੱਦਾਂ ਸਾਡੇ ਕੋਲੋਂ ਡਾਇਲੋਗ ਨਿਕਲਦੇ ਨੇ, ਕਿੱਦਾਂ ਐਕਟਿੰਗ ਨਿਕਲਦੀ ਹੈ, ਕਿੱਦਾਂ ਭਾਵ ਨਿਕਲਦੇ ਨੇ, ਸਾਨੂੰ ਨਹੀਂ ਪਤਾ। ਮੈਨੂੰ ਲੱਗਦਾ ਇਸ ਬੰਦੇ ਦਾ ਪ੍ਰਭਾਵ ਹੀ ਹੈ। ਇਹਨਾਂ ਦੇ ਤਰਾਸ਼ੇ ਹੋਏ ਚੰਡੇ ਹੋਏ ਆਰਟਿਸਟ ਜਿਹੜੇ ਇੱਕਦਮ ਹੀ ਆ ਕੇ ਚਲੋ ਕਿਸੇ ਨੂੰ ਵੀ ਕਹਿ ਦੇਣਗੇ ਚਲੋ ਨਾਟਕ ਕਰਨਾ, ਤੇ ਉਹ ਕਿੱਦਾਂ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ। ਇਹਨਾਂ ਨੇ ਤਾਂ ਸਟੇਜ ਦੇ ਦਿੱਤੀ, ਮੌਕਾ ਦੇ ਦਿੱਤਾ। ਉਹ ਸਾਡੇ ਕੋਲ ਟਾਈਮ ਹੈ ਜਾਂ ਮਿਹਨਤ ਹੈ, ਕਿੱਦਾਂ ਅਸੀਂ ਅੱਗੇ ਪਹੁੰਚਣਾ ਉਹ ਬਾਕੀ ਸਾਡੇ ਉੱਤੇ ਹੈ। ਬੇਸ਼ੱਕ ਰੱਬ ਨੇ ਜ਼ਰੀਆ ਬਣਾਇਆ ਹੁੰਦਾ, ਪਰ ਜ਼ਰੀਆ ਬਣਿਆ ਹੋਇਆ ਤਾਂਹੀਓ ਅਸੀਂ ਅੱਗੇ ਆਏ ਹਾਂ, ਹੈ ਨਾ। ਮੈਂ ਬਹੁਤ ਥੈਂਕਫੁਲ ਹਾਂ ਸੰਜੀਵਨ ਜੀ। ਮੈਂ ਇੱਕ ਟੀਚਰ ਹੀ ਹੁੰਦੀ ਸੀਗੀ, ਟੀਚਰ ਤੋਂ ਬਾਅਦ ਸਾਹਿਤ ਸਭਾਵਾਂ, ਥੀਏਟਰ ਆਰਟਿਸਟ, ਪੱਤਰਕਾਰੀ, ਉੱਦਾਂ ਉੱਦਾਂ ਜੁੜਦਾ ਗਿਆ। ਤੇ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕਿੱਦਾਂ ਕਿਸੇ ਨੂੰ ਅੱਗੇ ਪਹੁੰਚਾ ਦਿੰਦੇ ਹੋ, ਹੈ ਨਾ। ਫਿਰ ਮੈਂ ਬਲਖ ਨਾ ਬੁਖਾਰੇ ਨਾਟਕ ਕੀਤਾ, ਹੈ ਨਾ। ਸਾਰੇ ਆਰਟਿਸਟ ਹੁਣ ਅਸੀਂ ਜਦੋਂ ਜਦੋਂ ਮਿਲਦੇ ਹਾਂ ਤੇ ਇੱਕ ਵੱਖਰਾ ਹੀ ਪਰਿਵਾਰ, ਬਹੁਤ ਨਿੱਘਾ ਪਰਿਵਾਰ ਬਣਾਇਆ ਬਣਿਆ ਹੋਇਆ। ਇਹਨਾਂ ਦਾ ਪਰਿਵਾਰਕ ਰਿਸ਼ਤਾ ਵੀ, ਪੂਰੇ ਪਰਿਵਾਰ ਦਾ ਰਿਸ਼ਤਾ ਹੀ ਇੱਦਾਂ ਦਾ ਸਾਰਿਆਂ ਦੇ ਨਾਲ ਬਣ ਜਾਂਦਾ ਨਾ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦੇ ਨੇ, ਸਾਰੇ ਜੁੜਦੇ ਨੇ, ਸਭ ਤੋਂ ਜ਼ਿਆਦਾ ਇਕੱਠ ਇਹਨਾਂ ਦੇ ਪ੍ਰੋਗਰਾਮ, ਚਾਹੇ ਸਾਹਿਤਕ ਪ੍ਰੋਗਰਾਮ ਹੋਵੇ, ਚਾਹੇ ਕੋਈ ਕੋਈ ਵੀ ਇਕੱਠ ਹੋਵੇ, ਪਰਿਵਾਰਕ ਹੋਵੇ, ਸਾਰੇ ਇੱਦਾਂ ਜੁੜਦੇ ਨੇ ਹੱਕ ਦੇ ਨਾਲ ਵੀ। ਪਰਿਵਾਰ ਦੇ ਮੈਂਬਰ ਵੀ ਅਸੀਂ ਦੇਖਿਆ ਕਈ ਪ੍ਰੋਗਰਾਮ ਵਿੱਚ ਨਹੀਂ ਆਉਂਦੇ, ਪਰ ਇਹਨਾਂ ਦੇ ਜਿਹੜੇ ਆ ਪਰਿਵਾਰ ਇਹਨਾਂ ਨੇ ਬਣਾਇਆ ਨਾ, ਇੱਦਾਂ ਹੱਕ ਦੇ ਨਾਲ, ਮਾਣ ਦੇ ਨਾਲ ਜੁੜਦੇ ਨੇ ਤੇ ਬਹੁਤ ਅੱਛਾ ਫੀਲ ਕਰਵਾਉਂਦੇ ਨੇ। ਇੱਦਾਂ ਹੀ ਮੈਂ ਬਲਖ ਨਾ ਬੁਖਾਰੇ ਕੀਤਾ, ਖੁਸਰੇ ਨਾਟਕ ਕੀਤਾ, ਪੀਜੀ ਕੀਤਾ। ਪੀਜੀ ਵਿੱਚ ਤਾਂ ਮੇਨ ਰੋਲ ਹੀ ਮੈਨੂੰ ਦੇ ਦਿੱਤਾ, ਜੋ ਮੈਂ ਸੋਚ ਨਹੀਂ ਸੀ ਸਕਦੀ ਮੈਂ ਕਰ ਸਕਾਂਗੀ। ਨਹੀਂ, ਤੁਸੀਂ ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ। ਮੌਕਾ ਹੀ ਹੁੰਦਾ, ਸਭ ਨੂੰ ਹੀ ਇੱਦਾਂ ਮੌਕੇ ਮਿਲਦੇ ਹੋਣੇ ਆ। ਵੀ ਉਹ ਰਣਜੀਵਨ ਸਿੰਘ ਜੀ ਦੇ ਨਾਲ ਕਿਵੇਂ ਮੈਂ ਕੀਤਾ ਉਹ ਨਾਟਕ, ਮੈਨੂੰ ਖੁਦ ਵੀ ਨਹੀਂ ਯਾਦ, ਕਿਉਂਕਿ ਇਹਨਾਂ ਦਾ ਹੌਸਲਾ ਹੈ, ਇਹ ਨਾ ਬੰਦੇ ਨੂੰ ਨਾ ਡਰਾਉਂਦੇ ਨੇ, ਇੱਦਾਂ ਕਹਿ ਦਿੰਦੇ ਨੇ ਵੀ ਤੁਸੀਂ ਸਾਡੇ ਵਿੱਚੋਂ ਹੀ ਇੱਕ ਹੋ। ਸ਼ੋਅ ਹੀ ਨਹੀਂ ਹੋਣ ਦਿੰਦੇ ਕਿ ਅਸੀਂ ਇੰਨੇ ਮੰਝੇ ਹੋਏ ਹਾਂ, ਅਸੀਂ ਇੰਨਾ ਅਭਿਆਸ ਕੀਤਾ ਹੋਇਆ, ਇੰਨੇ ਪਹੁੰਚੇ ਹੋਏ ਆ, ਸਾਡਾ ਨਾਮ ਹੈ, ਅਸੀਂ ਇਹ ਕਰਦੇ ਉਹ ਕਰਦੇ, ਉਹ ਬੰਦੇ ਨੂੰ ਇੱਦਾਂ ਮਹਿਸੂਸ ਨਹੀਂ ਹੋਣ ਦਿੰਦੇ, ਉੱਦਾਂ ਹੀ ਆਪ ਬਣ ਜਾਂਦੇ ਆ, ਖੁਦ ਵੀ ਨਿਊ ਕਮਰ ਦੀ ਤਰ੍ਹਾਂ ਹੋ ਜਾਂਦੇ, ਜਿੱਦਾਂ ਸਾਨੂੰ ਤਾਂ ਕੁਛ ਨਹੀਂ ਆਉਂਦਾ। ਫਿਰ ਜਿਉਂ-ਜਿਉਂ ਅਸੀਂ ਇਹਨਾਂ ਦੇ ਨਾਲ ਰਲਦੇ ਹਾਂ ਤੇ ਸਾਰੇ ਹੀ ਉੱਦਾਂ, ਪਰਿਵਾਰ ਵਿੱਚ ਵੀ ਕੋਈ ਮਤਭੇਦ ਹੋ ਸਕਦਾ, ਪਰ ਇਹਨਾਂ ਦੇ ਨਾਲ ਜੁੜ ਕੇ ਕੋਈ ਮਤਭੇਦ ਕਦੇ ਮਹਿਸੂਸ ਨਹੀਂ ਹੁੰਦਾ, ਉੱਦਾਂ ਦੇ ਹੀ ਹੋ ਜਾਂਦੇ, ਉੱਦਾਂ ਹੀ ਅਸੀਂ ਜੁੜੇ ਹੋਏ ਹਾਂ। ਜਦੋਂ ਵੀ ਆਵਾਜ਼ ਮਾਰਦੇ ਨੇ ਉਦੋਂ ਹੀ ਅਸੀਂ ਹਾਜ਼ਰ ਹੁੰਦੇ ਹਾਂ। ਹੁਣ ਮੈਨੂੰ ਹੈ ਕਿ ਕੋਈ ਇੱਦਾਂ ਦੀ ਗੱਲ ਮੇਰੇ ਕੋਲੋਂ ਰਹਿ ਨਾ ਜਾਵੇ, ਹੈ ਨਾ। ਜਦੋਂ ਬਲਖ ਨਾ ਬੁਖਾਰੇ ਨਾਟਕ ਹੋਇਆ, ਉਦੋਂ ਪਹਿਲੀ ਇੱਕ ਮੇਰੀ ਯਾਦ ਕਦੇ ਨਹੀਂ ਮੈਂ ਭੁੱਲਦੀ, ਉਹਦੇ ਵਿੱਚ ਉਹ ਇੱਕ ਬੇਟਾ ਬਾਹਰ ਪਹੁੰਚਿਆ ਹੋਇਆ, ਉੱਥੇ ਬੈਠੇ ਯਾਦ ਕਰ ਰਿਹਾ, ਰਣਜੀਵਨ ਜੀ ਬਾਹਰ ਪਹੁੰਚੇ ਹੋਏ ਨੇ ਤੇ ਇਹ ਕੁੱਕੂ ਦੀਵਾਨ ਜੀ ਸੀਗੇ, ਹੈ ਨਾ। ਤੇ ਉਹ ਬਾਹਰ ਬੈਠੇ ਪੱਬ ਵਿੱਚ ਯਾਦ ਕਰ ਰਹੇ ਆ ਮਾਂ ਨੂੰ, ਤੇ ਇੱਧਰ ਲਾਈਟ ਪੈ ਰਹੀ ਹੈ ਤੇ ਮੈਂ ਰੋ ਰਹੀ ਹਾਂ ਕਿ ਮੇਰੇ ਪੇਟ ਦੀਆਂ ਆਂਦਰਾਂ ਮੱਚ ਰਹੀਆਂ, ਵਾਕਈ ਜਿੱਦਾਂ ਆਂਦਰਾਂ ਮੇਰੀਆਂ ਚੱਲ ਰਹੀਆਂ ਹੁੰਦੀਆਂ। ਇੰਨਾ ਮੈਂ ਰੋਈ ਉੱਥੇ, ਇੰਨਾ ਰੋਈ, ਪਿੱਛੇ ਜਾ ਕੇ ਵੀ ਮੇਰਾ ਰੋਣਾ ਨਹੀਂ ਮੁੱਕਿਆ। ਉਹ ਮੈਨੂੰ ਚੁੱਪ ਕਰਾਉਣ ਵੀ ਮੈਡਮ ਅਗਲਾ ਸੀਨ ਆ ਰਿਹਾ, ਉਹ ਸੀਨ ਮੈਂ ਕਦੇ ਨਹੀਂ ਭੁੱਲ ਸਕਦੀ। ਵੀ ਇੱਦਾਂ ਦਾ ਫੀਲ ਆ ਜਾਂਦਾ ਕੁਦਰਤੀ। ਅਸੀਂ ਕਿਸੇ ਐਕਟਰ ਨੂੰ ਫਿਲਮਾਂ ਵਿੱਚ ਵੀ ਸੋਚ ਸਕਦੇ ਕਿੱਦਾਂ ਉਹਨਾਂ ਦੇ ਅੰਦਰ ਉਹ ਫੀਲਿੰਗ ਆਉਂਦੀ, ਉਹ ਮਹਿਸੂਸ ਕਰਾਇਆ। ਇੱਦਾਂ ਹੀ ਪੀਜੀ ਨਾਟਕ, ਇੰਨੀ ਸਕ੍ਰਿਪਟ ਕਿੱਦਾਂ ਯਾਦ ਹੋ ਗਈ, ਕਿੱਦਾਂ ਕੌਨਫੀਡੈਂਸ ਆ ਗਿਆ, ਕਿੱਦਾਂ ਅਸੀਂ ਉਹ ਸਾਰਾ ਕੁਛ ਕਰ ਲਿਆ, ਜਿਹੜਾ ਜਿੱਦਾਂ ਦਾ ਅਸੀਂ ਕਦੇ ਆਪਣੀ ਆਮ ਜ਼ਿੰਦਗੀ ਵਿੱਚ ਵੀ ਅਸੀਂ ਉੱਦਾਂ ਦਾ ਨਹੀਂ ਕੀਤਾ ਹੁੰਦਾ ਬਿਹੇਵ, ਤੇ ਅਸੀਂ ਸਟੇਜ 'ਤੇ ਆ ਜਾ ਕੇ ਕਿੱਦਾਂ ਕਰ ਲੈਂਦੇ ਹਾਂ, ਸਾਡੇ ਅੰਦਰ ਉਹ ਦੱਬੀ ਹੋਈ ਜਿਹੜਾ ਕਲਾਕਾਰ ਹੈ ਕਿੱਦਾਂ ਨਿਕਲਦਾ ਹੈ। ਉਹ ਚਾਹੇ ਘੱਟ ਕੀਤਾ ਹੈ, ਪਰ ਜੋ ਐਕਸਪੀਰੀਅੰਸ ਇਹਨਾਂ ਦੇ ਕੋਲੋਂ ਮਿਲਿਆ ਨਾ, ਉਹ ਸਾਨੂੰ ਹੁੰਦਾ ਅਸੀਂ ਲਾਈਫ ਵਿੱਚ ਕਦੇ ਵੀ ਸਾਨੂੰ ਮੌਕਾ ਮਿਲੇ ਤਾਂ ਅਸੀਂ ਕਰ ਸਕਦੇ ਹਾਂ। ਕੌਨਫੀਡੈਂਸ ਹੀ ਸਭ ਕੁਝ ਕਰਵਾਉਂਦਾ। ਬਹੁਤ ਬਹੁਤ ਸ਼ੁਕਰੀਆ ਸੰਜੀਵ ਜੀ।
ਤੇ ਸਾਡੇ ਵਿੱਚ ਪਹੁੰਚੇ ਨੇ ਜੀ ਗੁਰਿੰਦਰਜੀਤ ਸਿੰਘ ਜੀ। ਇਹਨਾਂ ਬਾਰੇ ਮੈਂ ਇਹਨਾਂ ਦਾ ਗਾਣਾ ਵੀ ਸੁਣਾਂਗੇ ਆਪਾਂ ਹੁਣ ਥੋੜ੍ਹੀ ਜਿਹੀ ਗੱਲਬਾਤ ਤੋਂ ਲੜੀ ਤੋੜ ਕੇ। ਸਾਡੇ ਵਿੱਚ ਸਾਡੀ ਭੈਣ ਰਮਨ ਢਿੱਲੋਂ ਜੀ, ਅਨੀਤਾ ਸ਼ਬਦੀਸ਼ ਜੀ ਤੇ ਸ਼ਬਦੀਸ਼ ਭਾਜੀ ਇਹ ਵੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਗੁਰਿੰਦਰ ਵੈਦਵਾਨ ਥੋੜ੍ਹਾ ਅੱਗੇ ਆ ਜਾ, ਲੇਟ ਹੈ ਤੂੰ। ਤੇ ਹੁਣ ਇਹਨੂੰ ਹੀ ਕਹਿਣਾ ਮੈਂ ਗੁਰਿੰਦਰ ਵੈਦਵਾਨ ਨੂੰ ਕਿ ਆ ਜਾ, ਅੱਗੇ ਆ ਜਾ, ਵੀ ਇਹ ਸਰਗੀ ਕਲਾ ਕੇਂਦਰ ਨਾਲ ਕਿਵੇਂ ਜੁੜੇ ਤੇ ਕੀ ਕੁਛ ਕਹਿਣਾ ਚਾਹੁੰਦੇ ਨੇ ਗੁਰਿੰਦਰ ਵੈਦਵਾਨ।
ਮਾੜਾ
ਅਹ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ।
ਪਹਿਲਾਂ ਗੀਤ ਸੁਣਾ ਯਾਰ, ਚੰਗਾ ਚੰਗਾ ਮਾੜਾ ਜਿਹਾ ਚੰਗਾ ਸੁਣਾ, ਗੀਤ ਸੁਣਾ।
ਮੇਰੇ ਕੋਲ ਤਾਂ ਤੁਹਾਨੂੰ ਪਤਾ ਹੀ ਹੈ ਸਰ ਕਿਵੇਂ ਦੇ
ਮਾੜਾ ਜਿਹਾ ਘੱਟ ਘੱਟ ਮਾੜਾ ਸਾਈ
ਕੀ ਕਰੀਏ ਦੁਨੀਆ ਦੇ ਮੇਲੇ ਨੂੰ, ਕੋਈ ਦਿੰਦਾ ਨਹੀਂ ਕੁੜੀ ਵੇਲੇ ਨੂੰ। ਪੜ੍ਹ ਲਿਖ ਕੇ ਵੀ ਪੁੱਤ ਜੱਟ ਦਾ ਨਾ ਇੰਡੀਆ ਵਿੱਚ ਨੌਕਰੀ ਲੱਗਦਾ ਏ। ਉਹਦੇ ਲਈ ਉਹਦਾ ਬਾਪੂ ਵਰ ਸਰਕਾਰੀ ਅਫਸਰ ਲੱਭਦਾ ਏ। ਯਾਰ ਡਿਗਰੀਆਂ ਕਰਦੇ ਰਹਿ ਗਏ, ਉਹਨੂੰ ਮੌਕੇ ਮਹਿਲ ਸ਼ੀਸ਼ੇ ਦੇ ਲੈ ਗਏ। ਰੁਜ਼ਗਾਰ ਦੇ ਮੌਕੇ ਘੱਟ ਹੀ ਰਹਿ ਗਏ। ਨੀ ਤੂੰ ਲੀਡਰ ਝੂਠੇ ਵਰਗੀ ਸੀ ਜਿਹੜਾ ਲੈ ਕੇ ਵੋਟਾਂ ਪਾਰ ਗਿਆ। ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਸੀ ਅੱਖ ਤੇਰੀ ਵੱਧ ਜ਼ਮੀਨਾਂ ਤੇ, ਮੈਂ ਲੱਖ ਹਜ਼ਾਰਾਂ ਵਾਲਾ ਨਹੀਂ। ਮੈਂ ਬਲਦਾਂ ਵਾਲਾ ਜੱਟ ਕੁੜੇ, ਜੀਪਾਂ ਕਾਰਾਂ ਵਾਲਾ ਨਹੀਂ। ਭਾਵੇਂ ਨੀ ਤੇਰੇ ਪਾਣੀ ਵਰਗੀ ਸੀ, ਪਰ ਮੁੱਲ ਨਾ ਪਿਆ ਮੁਹੱਬਤ ਦਾ। ਇੱਕ ਤੂੰ ਹੀ ਦਿਲ ਦੇ ਨੇੜੇ ਸੀ, ਮੈਂ ਬਹੁਤਿਆਂ ਯਾਰਾਂ ਵਾਲਾ ਨਹੀਂ। ਦਿਲ ਤੇ ਨਾ ਲਾਈ ਕਹਿ ਗਈ ਸੀ, ਦਿਲ ਤੇਰਾ ਖੋਟਾ ਮਾਰ ਗਿਆ। ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ।
ਹੇਠਾਂ ਕਿਉਂ ਦੇਖ ਰਿਹਾ? ਉਧਰ ਉਧਰ ਦੇਖ, ਹੇਠਾਂ ਦੇਖ ਰਿਹਾ।
ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ।
ਆਏ ਦੇਖ, ਹੁਣ ਗੱਲ ਸੁਣ, ਹੇਠਾਂ ਦੇਖ, ਹੇਠਾਂ ਦੇਖ। ਹੁਣ ਗੱਲ ਕੋਈ ਗੱਲ ਇਹ ਆ ਹੇਠਾਂ ਦੇਖ।
ਅੱਜ ਤੱਕ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਪਹਿਲੀ ਵਾਰੀ ਲੱਗਿਆ ਜੀ ਬੋਲਣ।
ਡਾਇਲੌਗ
ਅਹ ਮੈਂ ਸਰ ਜਦੋਂ ਅਹ ਵੈਸੇ ਤਾਂ ਮੈਂ ਜਦੋਂ ਕ- ਸਕੂਲ 'ਚ ਪੜ੍ਹਦਾ ਸੀ ਜਾਂ ਕਾਲਜ ਪੜ੍ਹਦਾ ਸੀ, ਗਾਉਣ ਦਾ ਹੀ ਸੀਗਾ ਜੀ ਮੈਨੂੰ ਸ਼ੌਕ। ਅਤੇ ਜਦੋਂ ਮੈਂ ਪ੍ਰਾਚੀਨ ਕਲਾ ਕੇਂਦਰ ਸਿੱਖਣ ਗਿਆ ਨਾ, ਤਾਂ ਉਸ ਤੋਂ ਬਾਅਦ ਮੇਰੇ ਪੱਲੇ ਪਏ ਨਹੀਂ ਜੀ ਗਾਇਕੀ। ਮੈਨੂੰ ਲੱਗਿਆ ਕਿ ਮੈਂ ਗਾਉਣ ਵਾਸਤੇ ਨਹੀਂ ਬਣਿਆ ਜੀ। ਉਸ ਤੋਂ ਬਾਅਦ ਮੈਨੂੰ ਮੇਰੇ ਬ੍ਰਦਰ ਪੰਜਾਬ ਯੂਨੀਵਰਸਿਟੀ ਜਦੋਂ ਪੜ੍ਹਦੇ ਸੀ, ਉਹਨਾਂ ਨੇ ਮੈਨੂੰ ਥੀਏਟਰ ਦੇ ਲੜ ਲਾਤਾ ਅਤੇ ਆਪਣਾ ਥੀਏਟਰ ਸੀਗਾ ਟੀ ਐਫ ਟੀ ਸਰ, ਸੰਜੀਵ ਉਹਦਾ ਉਹਨਾਂ ਦਾ ਸੁਦੇਸ਼ ਸਰ, ਸੁਦੇਸ਼ ਸਰ ਦਾ ਜੀ, ਲੈਟ
ਕਿਹੜਾ ਕਿਹੜਾ ਨਹੀਂ ਚੱਕਣਾ ਉਹ ਲੈਟ ਕਹਿੰਦਾ
ਸੁਦੇਸ਼ ਸਰ ਦਾ ਜੀ। ਅਤੇ ਉੱਥੇ ਮੈਂ ਜੀ ਉਹਨਾਂ ਦੇ ਨਾਲ ਸੱਤ ਅੱਠ ਮਹੀਨੇ ਜਾਂਦਾ ਰਿਹਾ ਜੀ ਉੱਥੇ ਰਿਹਰਸਲ 'ਤੇ। ਅਤੇ ਉਹਨਾਂ ਦੀ ਟੀਮ ਬੜੀ ਵੱਡੀ ਹੈ ਜੀ, ਉਹ ਬੜਾ ਔਖਾ ਜੀ ਮੈਨੂੰ ਕੰਮ ਮਿਲਿਆ ਜੀ ਉੱਥੇ। ਇੱਕ ਦੋ ਨਾਟਕ ਕੀਤਾ ਜੀ ਉਹਨਾਂ ਨਾਲ। ਉਸ ਤੋਂ ਬਾਅਦ ਵੀ ਬਲਿੰਦਰ ਬੱਲੀ ਸਰ ਨੇ, ਉਹਨਾਂ ਨਾਲ ਕੀਤਾ ਜੀ ਇੱਕ ਦੋ ਨਾਟਕ। ਅਤੇ ਉਸ ਤੋਂ ਬਾਅਦ ਇੱਕ ਆਰਟਿਸਟ ਹੈ ਜੀ ਆਪਣੀ ਕਿਰਨਦੀਪ ਕੌਰ, ਉਹ ਮੇਰੇ ਉਹ ਜਾਣ ਪਛਾਣ ਸੀਗੇ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਸੰਜੀਵਨ ਸਰ ਇੱਕ ਨਾਟਕ ਕਰ ਰਹੇ ਨੇ ਦੇਸੀ, ਵੀ ਤੂੰ ਆ ਕੇ ਕਰ ਲੈ, ਵੀ ਰੋਲ ਛੋਟਾ ਹੀ ਆ ਪਰ ਤੂੰ ਕਰ ਲੈ, ਤੈਨੂੰ ਵਧੀਆ ਟੀਮ ਹੈ, ਵਧੀਆ ਬੰਦੇ ਮਿਲਣਗੇ। ਅਤੇ ਦੋ ਹਜ਼ਾਰ ਸਤਾਰਾਂ 'ਚ ਸਰ ਮੈਂ ਫਿਰ ਇੱਥੇ ਜੁੜਿਆ ਸੀਗਾ। ਉਸ ਤੋਂ ਬਾਅਦ ਉਹ ਨਾਟਕ ਕੀਤਾ ਜੀ ਜਦੋਂ ਮੈਂ ਦੇਸੀ, ਤੇ ਉਹਦੇ ਵਿੱਚ ਨਾ ਕੋਈ ਪੰਚਾਇਤ ਦਾ ਕੋਈ ਸੀਨ ਸੀਗਾ ਅਤੇ ਦੋ ਚਾਰ ਡਾਇਲੋਗ ਸੀਗੇ, ਅਤੇ ਫਸਟ ਟਾਈਮ ਮੈਂ ਟੈਗੋਰ ਥੀਏਟਰ ਦੇ ਵਿੱਚ ਪਲੇ ਕੀਤਾ ਸੀਗਾ, ਅਤੇ ਉੱਥੋਂ ਮੇਰਾ ਕੌਨਫੀਡੈਂਸ ਜਿਹਾ ਵਧਿਆ। ਤਾਂ ਉਹ ਦਿਨ ਤੋਂ ਲੈ ਕੇ ਅਤੇ ਅੱਜ ਦਾ ਦਿਨ ਮੈਂ ਸੰਜੀਵ ਸਰ ਨਾਲ ਹੀ ਨਾਟਕ ਕਰਦਾ। ਉਸ ਛੋਟੇ ਰੋਲ ਤੋਂ ਲੈ ਕੇ ਪਿੱਛੇ ਜਿਹੇ ਇੱਕ ਨਾਟਕ ਕੀਤਾ ਸੀਗਾ ਜੀ ਜਹਾਜ਼, ਜੋ ਮੈਂ ਐਜ਼ ਅ ਲੀਡ ਵੀ ਕੀਤਾ ਸੀਗਾ ਅਤੇ ਬੜਾ ਵਧੀਆ ਕੀਤਾ ਸੀਗਾ ਜੀ, ਉਹ ਮੈਨੂੰ ਲੱਗਦਾ ਜੀ
ਆਪ ਗਏ
ਮੇਰੀ ਲਾਈਫ ਦਾ ਜੀ ਬੈਸਟ ਪਲੇ ਹੈ ਜੀ ਉਹ, ਅਤੇ ਬੜਾ ਜ਼ੋਰ ਲਾਇਆ ਸੀਗਾ ਜੀ।
ਮੇਰੇ ਚੀਕਾਂ ਕਢਾ ਦੇਣਾ ਬੰਦੇ
ਅਤੇ ਸਰ ਨੇ ਮੈਨੂੰ ਬੜਾ ਤਿਆਰ ਕੀਤਾ, ਕਹਿੰਦਾ ਵੀ ਤੂੰ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ, ਹੱਥ ਨਹੀਂ ਹਿਲਾਉਣੇ, ਅਤੇ ਮੈਂ ਕਰਦਾ ਰਿਹਾ ਜੀ। ਅਤੇ ਹੁਣ ਉਹਦੇ ਬਲਬੂਤੇ 'ਤੇ ਮਾੜਾ ਮੋਟਾ ਹੁਣ ਯੂਟਿਊਬ ਫਿਲਮਾਂ ਜਾਂ ਕੋਈ ਆਡੀਸ਼ਨ ਵਗੈਰਾ ਦਿੰਦੇ ਆ, ਤਾਂ ਉਹ ਜਿਹੜੀ ਉਹ ਰੀਲਾਂ ਹੁੰਦੀਆਂ ਥੀਏਟਰ ਦੀਆਂ ਬਣਾਈ ਵੀ ਆ, ਉਹੀ ਦਿਖਾ ਕੋਈ ਕੰਮ ਮਿਲ ਹੀ ਜਾਂਦਾ, ਇੰਨਾ ਹੀ ਹੈ ਜੀ। ਅਤੇ ਧੰਨਵਾਦ ਸਰ ਸੰਜੀਵ ਸਰ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਕੰਮ ਦਿੱਤਾ ਜੀ, ਅਤੇ ਅੱਗੇ ਵੀ ਦੇਖੋ ਦਿੰਦੇ ਰਹਿਣਗੇ ਜੀ।
ਜਾਂ ਤਿਆਰ ਰਹੀ ਹੁਣ। ਠੀਕ ਹੈ।